SP ਸਾਹਿਬ ਅੱਜ ਜਲੰਧਰ ਸ਼ਹਿਰ ਦੇ ਵਿੱਚ ਕਿਸੇ ਵੱਡੀ ਮੀਟਿੰਗ ਦੇ ਲਈ ਆਏ ਸਨ ਅਤੇ ਉੱਥੇ ਹੀ ਕਲੈਕਟਰ ਸਾਹਿਬ ਨਾਲ ਆਪਣੀ ਮੀਟਿੰਗ ਕਰਕੇ ਆਪਣੇ ਜ਼ਿਲ੍ਹੇ ਦੇ ਵੱਲ ਵਾਪਸ ਜਾ ਰਹੇ ਸਨ। ਲੇਕਿਨ ਰਸਤੇ ਦੇ ਵਿੱਚ ਇੱਕ ਫਾਟਕ ਪੈਂਦਾ ਹੈ, ਫਾਟਕ ਲੱਗਿਆ ਹੋਇਆ ਸੀ, ਤਾਂ ਕਰਕੇ SP ਸਾਹਿਬ ਦੀ ਲਾਲ ਬੱਤੀ ਵਾਲੀ ਗੱਡੀ ਉਸੇ ਹੀ ਫਾਟਕ ਤੋਂ ਥੋੜੀ ਪਿੱਛੇ ਵੱਲ ਨੂੰ ਰੁਕ ਜਾਂਦੀ ਹੈ। ਇੰਨੇ ਦੇ ਵਿੱਚ ਕੁਝ ਭਿਖਾਰੀ ਵੱਡੀ ਗੱਡੀ ਸਮਝ ਕੇ, ਕਿਉਂਕਿ ਗੱਡੀ ਦੇ ਉੱਪਰ ਲਾਲ ਬੱਤੀ ਲੱਗੀ ਹੋਈ ਸੀ, ਤਾਂ ਸਾਰੇ ਜਣੇ ਨਾਰਮਲ ਹੀ ਸਮਝ ਜਾਂਦੇ ਹਨ ਵੀ ਕੋਈ ਵੱਡਾ ਬੰਦਾ ਲੱਗਦਾ ਹੈ, ਕੋਈ ਨੇਤਾ, ਮੰਤਰੀ ਜਾਂ ਕੋਈ ਵੱਡਾ ਅਧਿਕਾਰੀ ਹੋਵੇਗਾ। ਚਲੋ ਜੀ, ਇਹਨਾਂ ਕੋਲੋਂ ਕੁਝ 2 ਰੁਪਏ ਮੰਗ ਲਈਏ, ਕੀ ਪਤਾ ਖੁਸ਼ ਹੋ ਕੇ ਕੁਝ 4 ਰੁਪਏ ਦੇ ਦੇਣ, ਆਪਣੀ ਜਿਹੜੀ ਹੈ ਦਿਹਾੜੀ ਬਣ ਜਾਏਗੀ। ਚਲੋ ਜੀ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕਈ ਭਿਖਾਰੀ ਉੱਥੇ ਆਉਂਦੇ ਹਨ। ਕਈਆਂ ਵੱਲ SP ਸਾਹਿਬ ਜਿਹੜੇ ਹਨ ਉਹ ਧਿਆਨ ਨਹੀਂ ਦਿੰਦੇ, ਲੇਕਿਨ ਕੁਝ ਔਰਤਾਂ ਵੱਲ, ਕੁਝ ਬੀਬੀਆਂ ਨੂੰ ਉਹ ਕੁਝ ਰੁਪਏ ਦੇ ਦਿੰਦੇ ਹਨ, 10 ਰੁਪਏ, 20 ਰੁਪਏ, 100 ਰੁਪਇਆ। ਅਤੇ ਉਸੇ ਹੀ ਤਰ੍ਹਾਂ ਇੱਕ ਔਰਤ ਜਿਹੜੀ ਹੈ ਉਹ ਬਾਰੀ ਖੜਕਾਉਂਦੀ ਹੈ। SP ਜਿਹੜਾ ਹਰਸ਼ ਹੁੰਦਾ ਹੈ ਉਹ ਧਿਆਨ ਨਹੀਂ ਦਿੰਦਾ ਵੀ ਚਲੋ ਕੋਈ ਨਹੀਂ, ਭਿਖਾਰੀ ਐਵੇਂ ਤੁਰ ਜੇਗੀ। ਉਹ ਦੁਬਾਰਾ ਫੇਰ ਬਾਰੀ ਖੜਕਾਉਂਦੀ ਹੈ ਵੀ ਮੈਂ ਬਹੁਤ ਭੁੱਖੀ ਹਾਂ, ਕਈ ਦਿਨਾਂ ਦੀ ਭੁੱਖੀ ਹਾਂ, ਕੁਝ ਨਹੀਂ ਖਾਧਾ, ਮੈਨੂੰ ਕੁਝ ਦੇ ਦਿਓ ਅਤੇ ਮੇਰੀ ਜਿਹੜੀ ਹੈ ਢਿੱਡ ਦੀ ਭੁੱਖ ਮਿਟ ਜਾਵੇਗੀ। SP ਸਾਹਿਬ ਹਜੇ ਇੰਨਾ ਬੋਲਦੇ ਹੀ ਹੁੰਦੇ ਹੈ ਵੀ ਜਿਹੜਾ ਤੂੰ ਕੋਈ ਕੰਮ ਕਰ ਲੈ, ਲੇਕਿਨ ਜਿਵੇਂ ਹੀ ਉਸਦੇ ਮੂੰਹ ਵੱਲ ਦੇਖਦੇ ਹੈ ਉਸ ਔਰਤ ਦੇ, ਉਸ ਮੰਗਤੀ ਦੇ, ਤਾਂ ਉਹਨਾਂ ਦੇ ਜਿਹੜੇ ਸ਼ਬਦ ਹੁੰਦੇ ਹੈ ਉਹ ਗਲ ਦੇ ਵਿਚਕਾਰ ਹੀ ਰਹਿ ਜਾਂਦੇ ਹਨ, ਜਿਵੇਂ ਕਿ ਉਹਨਾਂ ਦੇ ਗਲ ਨੂੰ ਲਕਵਾ ਮਾਰ ਗਿਆ ਹੋਵੇ। ਗਲ ਦੇ ਵਿੱਚੋਂ ਉਹ ਸ਼ਬਦ ਜਿਹੜੇ ਹੈ ਬਾਹਰ ਹੀ ਨਹੀਂ ਆ ਪਾਉਂਦੇ, ਬਿਲਕੁਲ ਗਲ ਜਕੜਿਆ ਜਾਂਦਾ ਹੈ, ਉਹਨਾਂ ਤੋਂ ਕੁਝ ਵੀ ਨਹੀਂ ਬੋਲਿਆ ਜਾਂਦਾ, ਅਜਿਹਾ ਸੁੰਨ ਹੋ ਜਾਂਦੇ ਹੈ ਵੀ ਆਹ ਤਾਂ ਮੇਰੀ ਹੀ ਪਤਨੀ ਰਾਣੀ ਹੈ ਜਿਸ ਨੂੰ ਮੈਂ ਅੱਜ ਤੋਂ 3 ਸਾਲ ਪਹਿਲਾਂ ਤਲਾਕ ਦਿੱਤਾ ਸੀ ਅਤੇ ਅੱਜ ਇਹ ਇੱਥੇ ਮੰਗਤੀ ਬਣ ਕੇ ਘੁੰਮ ਰਹੀ ਹੈ। ਇਹ ਤਾਂ ਬੜੇ ਚੰਗੇ ਘਰੋਂ ਸੀ, 20 ਕਿੱਲੇ ਪੈਲੀ ਇਹਨਾਂ ਦੇ ਨਾਮ ਬੋਲਦੀ ਸੀ, ਇਹ ਤਾਂ ਮੇਰੇ ਤੋਂ ਵੀ ਵੱਡੇ ਘਰੋਂ ਸੀ ਅਤੇ ਬਾਅਦ ਦੇ ਵਿੱਚ ਚਲੋ ਮੈਂ SP ਬਣ ਗਿਆ, ਲੇਕਿਨ ਇਸ ਤੋਂ ਪਹਿਲਾਂ ਤਾਂ ਅਸੀਂ ਬਰਾਬਰ ਦੇ ਹੁੰਦੇ ਸਾਂ ਅਤੇ ਉਸ ਤੋਂ ਪਹਿਲਾਂ ਤਾਂ ਅਸੀਂ ਵਿਆਹੇ ਹੋਏ ਸੀ, ਚੰਗਾ ਜੀਵਨ ਅਸੀਂ ਨਾਲ ਬਿਤਾਇਆ। ਇੰਨਾ ਸਭ ਕੁਝ ਦੇਖ ਹੈਰਾਨ ਰਹਿ ਜਾਂਦਾ ਹੈ। ਲੇਕਿਨ ਅੱਗੋਂ ਜਿਵੇਂ ਹੀ ਪਤਨੀ SP ਸਾਹਿਬ ਦੇ ਮੂੰਹ ਵੱਲ ਦੇਖਦੀ ਹੈ, ਇੱਕ ਵਾਰ ਤਾਂ ਉਸ ਨੂੰ ਯਕੀਨ ਨਹੀਂ ਆਉਂਦਾ, ਲੇਕਿਨ ਫਿਰ ਜੋ SP ਸਾਹਿਬ ਨੇ ਉੱਥੇ ਖੜੇ ਖੜਾਤੇ ਜੋ ਕੀਤਾ ਨਾ, ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Parm Bani. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਨਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ video. ਦਰਅਸਲ ਉੱਥੇ ਹੀ SP ਸਾਹਿਬ ਨੇ ਜਿਵੇਂ ਹੀ ਦੇਖਿਆ ਵੀ ਇਸ ਚੌਂਕ ਦੇ ਉੱਪਰ, ਇਸ ਫਾਟਕ ਦੇ ਉੱਪਰ ਮੇਰੀ ਖੁਦ ਦੀ ਤਲਾਕਸ਼ੁਦਾ ਪਤਨੀ ਭੀਖ ਮੰਗ ਰਹੀ ਹੈ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਜਿਵੇਂ ਹੀ ਸ਼ੀਸ਼ਾ ਖੋਲ੍ਹਿਆ, ਆਪਣੀ ਪਤਨੀ ਨੂੰ ਪੁੱਛਦੇ ਹਨ, ਰਾਣੀ ਤੂੰ ਇੱਥੇ ਕੀ ਕਰ ਰਹੀ ਹੈ?
ਇਹ ਜੀ ਕਿਹੜੇ ਮਾੜੇ ਹਾਲਾਤ ਤੇਰੇ ਤੇ ਆ ਗਏ ਹਨ, ਤੈਨੂੰ ਇੱਥੇ ਕਿਉਂ ਆਉਣਾ ਪੈ ਗਿਆ? ਰਾਣੀ ਜਿਵੇਂ ਹੀ SP ਸਾਹਿਬ ਦੇ ਮੂੰਹ ਵੱਲ ਦੇਖਦੀ ਹੈ, ਉਹ ਪਛਾਣ ਜਾਂਦੀ ਹੈ ਵੀ ਇਹ ਤਾਂ ਮੇਰਾ ਹੀ ਪਹਿਲਾਂ ਵਾਲਾ ਪਤੀ ਹਰਸ਼ ਹੈ। ਉਸਨੇ ਦੇਖਣ ਦੇ ਸਾਰ ਪਤਾ ਲੱਗ ਗਿਆ ਵੀ ਹਰਸ਼ ਹੁਣ ਵੱਡਾ ਬੰਦਾ ਬਣ ਗਿਆ ਹੈ, ਵੱਡਾ ਅਧਿਕਾਰੀ ਬਣ ਗਿਆ ਹੈ। ਇੰਨਾ ਸਭ ਕੁਝ ਦੇਖਦੇ ਹੀ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਗੰਗਾ ਤਰ੍ਹਾਂ ਵਹਿਣ ਲੱਗ ਪੈਂਦੇ ਹਨ, ਹੰਝੂਆਂ ਦੀ ਧਾਰ ਲੱਗ ਜਾਂਦੀ ਹੈ, ਭੁੱਬਾਂ ਮਾਰ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ। ਉਸ ਨੂੰ ਕੁਝ ਨਹੀਂ ਸੁੱਝਦਾ ਵੀ ਕੀ ਕੀਤਾ ਜਾਵੇ, ਲੇਕਿਨ ਫਿਰ ਉਸਦੇ ਮੂੰਹੋਂ ਇੱਕ ਸ਼ਬਦ ਨਿਕਲਦਾ ਹੈ, ਮੈਥੋਂ ਗਲਤੀ ਹੋ ਗਈ, ਮੈਥੋਂ ਬਹੁਤ ਭਾਰੀ ਗਲਤੀ ਹੋ ਗਈ, ਮੈਂ ਤੇਥੋਂ ਮਾਫੀ ਮੰਗਣਾ ਚਾਹੁੰਦੀ ਹਾਂ। ਉੱਚੀ ਉੱਚੀ ਜਿਵੇਂ ਹੀ ਰੋਂਦੇ ਹੋਏ ਉਸਨੇ ਇੰਨੀ ਗੱਲ ਕਹੀ, SP ਸਾਹਿਬ ਨੇ ਇੱਕ ਵਾਰ ਤਾਂ ਠੰਡੇ ਦਿਮਾਗ ਨਾਲ ਸੋਚਿਆ ਵੀ ਹੁਣ ਕੀ ਕੀਤਾ ਜਾਵੇ। SP Harsh ਬੜਾ ਚੰਗਾ ਬੰਦਾ ਸੀ, ਸੁਲਝਿਆ ਹੋਇਆ ਇਨਸਾਨ ਸੀ। ਉਸਨੇ ਉੱਥੋਂ ਇਗਨੋਰ ਕਰਕੇ ਜਾਣ ਦੀ ਬਜਾਏ ਉਸ ਔਰਤ ਨੂੰ, ਉਸ ਰਾਣੀ ਨੂੰ ਆਪਣੀ ਗੱਡੀ ਦੇ ਵਿੱਚ ਪਨਾਹ ਦਿੱਤੀ, ਉਸ ਨੂੰ ਗੱਡੀ ਦੇ ਵਿੱਚ ਬਿਠਾਇਆ। ਰਾਣੀ ਵੀ ਹੱਸਦੇ ਹੱਸਦੇ SP ਸਾਹਿਬ ਦੀ ਗੱਡੀ ਦੇ ਵਿੱਚ ਬੈਠ ਗਈ। ਹੁਣ ਆਸ-ਪਾਸ ਦੇ ਬਾਜ਼ਾਰ ਵਾਲੇ ਦੇਖਦੇ ਹਨ ਵੀ ਇੱਕ ਗਰੀਬੜੀ ਵਿਚਾਰੀ, ਉਸ ਨੂੰ ਪੁਲਿਸ ਵਾਲੀ ਗੱਡੀ ਜਿਹੜੀ ਹੈ ਕਿਸੇ ਅਧਿਕਾਰੀ ਦੀ ਚੁੱਕ ਕੇ ਲਿਜਾ ਰਹੀ ਹੈ। ਲੋਕਾਂ ਨੂੰ ਲੱਗਿਆ ਵੀ ਇਸ ਗਰੀਬਣੀ ਦੀ ਗ੍ਰਿਫਤਾਰੀ ਹੋਣ ਲੱਗੀ ਹੈ, ਜੇਕਰ ਹੁਣ ਨਾ ਰੋਕਿਆ ਵਿਚਾਰੀ ਪਤਾ ਨਹੀਂ ਕਿੰਨੇ ਦਿਨ ਜੇਲ੍ਹ ਦੇ ਵਿੱਚ ਸੜਦੀ ਰਹੇਗੀ, ਇਸ ਦਾ ਕਿਸੇ ਨੇ ਵੀ ਕੋਈ ਜ਼ਮਾਨਤ ਨਹੀਂ ਕਰਾਣੀ। ਇੱਕ ਦੋ ਭਲੇ ਮਾਨਸ ਜਿਹੜੇ ਹੈ ਹੋਰ ਲੋਕਾਂ ਨੂੰ ਇਕੱਠੇ ਕਰਕੇ ਉਸ SP ਵਾਲੀ ਗੱਡੀ ਨੂੰ ਘੇਰਾ ਪਾ ਲੈਂਦੇ ਹਨ। ਸਾਰੇ ਜਣੇ ਕਹਿੰਦੇ ਹਨ ਵੀ ਇਸ ਕੁੜੀ ਨੂੰ ਕਿਰਪਾ ਕਰਕੇ ਛੱਡ ਦਿਓ, ਇਸ ਦਾ ਕੋਈ ਕਸੂਰ ਨਹੀਂ ਹੈ, ਵਿਚਾਰੀ ਭੋਲੀ ਹੈ, ਇਸ ਨੇ ਕੁਝ ਨਾ ਕੁਝ ਤੁਹਾਨੂੰ ਉਲਟਾ ਕੁਝ ਕਹਿ ਦਿੱਤਾ ਹੋਣਾ, ਇਸ ਦੀ ਗੱਲ ਦਾ ਗੁੱਸਾ ਨਾ ਕਰੋ, ਵਿਚਾਰੀ ਬੜੀ ਗਰੀਬ ਹੈ, ਇਸ ਤੇ ਤਰਸ ਖਾਵੋ। ਲੇਕਿਨ SP ਸਾਹਿਬ ਕਹਿੰਦੇ ਹਨ, ਨਹੀਂ ਨਹੀਂ, ਐਜੀ ਕੋਈ ਗੱਲ ਨਹੀਂ, ਮੈਂ ਇਸ ਨੂੰ ਕੋਈ ਗ੍ਰਿਫਤਾਰ ਨਹੀਂ ਕੀਤਾ, ਨਾ ਹੀ ਮੈਂ ਇਸ ਨੂੰ ਕਿਤੇ ਜੇਲ੍ਹ ਦੇ ਵਿੱਚ ਲਿਜਾਣ ਲੱਗਿਆ ਹਾਂ, ਤੁਸੀਂ ਫਿਕਰ ਨਾ ਕਰੋ। ਇੰਨੇ ਦੇ ਵਿੱਚ ਰਾਣੀ ਬੋਲਦੀ ਹੈ, ਨਹੀਂ ਜੀ, ਤੁਸੀਂ ਬਹੁਤ ਗਲਤ ਸਮਝ ਰਹੇ ਹੋ, ਮੈਂ ਤਾਂ ਆਪਣੀ ਮਰਜ਼ੀ ਦੇ ਨਾਲ ਜਾ ਰਹੀ ਹਾਂ, ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ, ਮੈਂ SP ਸਾਹਿਬ ਨੂੰ ਪਰਸਨਲੀ ਜਾਣਦੀ ਹਾਂ। ਸਾਰੇ ਹੈਰਾਨ ਹੁੰਦੇ ਹਨ ਵੀ ਇਹ ਮੰਗਤੀ SP ਸਾਹਿਬ ਨੂੰ ਜਾਣਦੀ ਹੈ। ਬੜਾ ਇੱਕਦਮ ਅਚੰਭੇ ਦੇ ਵਿੱਚ ਪੈ ਜਾਂਦੇ ਹਨ ਵੀ ਇਹ ਤਾਂ ਕਦੇ ਸੁਣਿਆ ਨਹੀਂ ਸੀ, ਨਾ ਦੇਖਿਆ ਸੀ ਵੀ ਵੱਡੇ ਵੱਡੇ ਬੰਦਿਆਂ ਦੀ ਜਾਣਕਾਰੀ ਹੁੰਦੀ ਹੈ SP ਨਾਲ, ਇਹ ਤਾਂ ਮੰਗਤੀ ਜਾਣਦੀ ਹੈ। ਚਲੋ ਜੀ, ਸਾਰੇ ਕਹਿੰਦੇ ਵੀ ਜਾਣਦੀ ਹੋਣੀ, ਆਪਾਂ ਕੀ ਲੈਣਾ ਹੈ। ਸਾਰੇ ਆਪਣੀ ਦੁਕਾਨਾਂ ਦੇ ਵੱਲ, ਆਪਣੇ ਜਿਹੜੇ ਵੀ ਕੰਮ ਧੰਦੇ ਉਹ ਲੱਗੇ ਹੋਏ ਸੀ, ਉੱਥੇ ਵਾਪਸ ਚਲੇ ਜਾਂਦੇ ਹਨ। ਹੁਣ SP ਸਾਹਿਬ ਅਤੇ ਜਿਹੜੀ ਰਾਣੀ ਹੈ ਉਹ ਗੱਡੀ ਦੀ ਪਿਛਲੀ ਸੀਟਾਂ ਦੇ ਵਿੱਚ ਇਕੱਲੇ ਬੈਠੇ ਹਨ, ਨਾਲ ਅੱਗੇ ਡਰਾਈਵਰ ਜਿਹੜਾ ਹੈ ਉਹ ਗੱਡੀ ਚਲਾ ਰਿਹਾ ਹੈ, ਪਿੱਛੇ ਇੱਕ ਜਿਪਸੀ ਜਿਹੜੀ ਹੈ ਪੁਲਿਸ ਵਾਲੀ ਸਿਕਿਉਰਿਟੀ ਦੇ ਲਈ ਚੱਲ ਰਹੀ ਹੈ। ਚਲੋ ਜੀ, ਹੁਣ SP ਸਾਹਿਬ ਰਾਣੀ ਨੂੰ ਪੁੱਛਦੇ ਹਨ ਵੀ ਤੇਰੀ ਆ ਕਿਵੇਂ ਹਾਲਾਤ ਬਣ ਗਏ ਹੈ, ਦੱਸ ਤਾਂ ਸਹੀ। ਰਾਣੀ ਰੋ ਪੈਂਦੀ ਹੈ, ਦੁਬਾਰਾ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਹਨ, ਉਸ ਨੂੰ ਕੁਝ ਨਹੀਂ ਸੁੱਝਦਾ ਵੀ ਕੀ ਕਿਹਾ ਜਾਵੇ। ਹੁਣ SP ਸਾਹਿਬ ਨੂੰ ਲੱਗਿਆ ਵੀ ਇੱਥੇ ਗੱਲ ਕਰਨੀ ਠੀਕ ਨਹੀਂ ਹੈ, ਜੇਕਰ ਆਪਾਂ ਇੱਥੇ ਗੱਲ ਕਰਾਂਗੇ ਤਾਂ ਫਿਰ ਹੋ ਸਕਦਾ ਹੈ ਕੁਝ ਗਲਤ ਅਰਥ ਨਿਕਲ ਜੇ ਜਾਂ ਫਿਰ ਵਿਚਾਰੀ ਮੈਨੂੰ ਜਿਹੜੀ ਹੈ ਪੂਰੀ ਗੱਲ ਨਾ ਦੱਸ ਸਕੇ, ਕਿਉਂਕਿ ਇਸ ਦੇ ਪਿੱਛੇ ਇੱਕ ਵੱਡੀ ਕਹਾਣੀ ਸੀ। ਐਸਪੀ ਸਾਹਿਬ ਨੂੰ ਬਿਲਕੁਲ ਸ਼ਰੇਆਮ ਯਾਦ ਆਂਦਾ ਹੈ ਵੀ ਇਹ ਤਾਂ ਉਹੀ ਕੁੜੀ ਹੈ ਜਿਹੜੀ ਕਿ ਮੇਰੇ ਨਾਲ ਵਿਆਹ ਕੇ ਆਈ ਸੀ, ਬੜਾ ਮੈਨੂੰ ਪਿਆਰ ਕਰਦੀ ਸੀ, ਮੇਰੇ ਘਰਦਿਆਂ ਨੂੰ ਖੁਸ਼ ਰੱਖਦੀ ਸੀ। ਅੱਜ ਦੀ ਤਰੀਕ ਤੱਕ ਮੇਰੇ ਘਰ ਦੇ ਇਸ ਨੂੰ ਯਾਦ ਕਰਦੇ ਹਨ ਵੀ ਇਸ ਦੇ ਵਰਗੀ ਬਹੂ ਦੁਬਾਰਾ ਨਹੀਂ ਮਿਲ ਸਕਦੀ। ਮੈਂ ਵੀ ਇਸ ਕਰਕੇ ਵਿਆਹ ਨਹੀਂ ਕਰਾਇਆ ਕਿਉਂਕਿ ਇਸ ਦੇ ਵਰਗੀ ਖੂਬਸੂਰਤ ਅਤੇ ਚੰਗੀ ਨੌਜਵਾਨ ਕੁੜੀ ਮੈਨੂੰ ਦੁਬਾਰਾ ਨਹੀਂ ਮਿਲੀ। ਸਾਰਿਆਂ ਦੇ ਵਿੱਚ ਕੁਝ ਨਾ ਕੁਝ ਮੈਨੂੰ ਕਮੀ ਦਿਸੀ, ਮੈਂ ਸਾਰਿਆਂ ਦੇ ਵਿੱਚ ਇਸ ਨੂੰ ਭਾਲਦਾ ਸੀ, ਲੇਕਿਨ ਇਸ ਦੇ ਵਰਗੀ ਤਾਂ ਸ਼ਾਇਦ ਰੱਬ ਨੇ ਇਹੀ ਬਣਾਈ ਹੈ। ਚਲੋ ਜੀ, ਹੁਣ ਐਸਪੀ ਸਾਹਿਬ ਅੱਗੇ ਸੋਚਾਂ ਦੇ ਵਿੱਚ ਹੋਰ ਖੁੱਭ ਜਾਂਦੇ ਹਨ। ਉਹ ਸੋਚਦੇ ਹਨ ਵੀ ਕਿਵੇਂ ਉਸ ਸਮੇਂ ਇਸ ਨੇ ਮੇਰੇ ਨਾਲ ਤਲਾਕ ਲੈ ਲਿਆ ਅਤੇ ਆਪਣੇ ਘਰਦਿਆਂ ਦੇ ਆਖੇ ਲੱਗ ਕੇ ਕਿਵੇਂ ਇਸ ਨੇ ਆਪਣਾ ਹੀ ਹੱਸਦਾ ਵਸਦਾ ਘਰ ਜਿਹੜਾ ਸੀ ਉਜਾੜ ਲਿਆ ਸੀ। ਇੰਨੇ ਦੇ ਵਿੱਚ ਐਸਪੀ ਸਾਹਿਬ ਨੇ ਜਿਹੜਾ ਡਰਾਈਵਰ ਨੂੰ ਇੱਕ ਹੋਟਲ ਦਾ ਪਤਾ ਦੱਸਿਆ ਸੀ, ਉਹ ਹੋਟਲ ਆ ਜਾਂਦਾ ਹੈ। ਐਸਪੀ ਸਾਹਿਬ ਹੁਣ ਬਾਕੀਆਂ ਨੂੰ ਕਹਿੰਦੇ ਹਨ ਵੀ ਤੁਸੀਂ ਆਪਣੇ ਘਰ ਜਾ ਸਕਦੇ ਹੋ, ਮੇਰਾ ਇੱਥੇ ਪਰਸਨਲ ਕੰਮ ਹੈ, ਬਾਕੀ ਜੇਕਰ ਤੁਸੀਂ ਰੁਕਣਾ ਹੈ ਤਾਂ ਮੇਰੇ ਵਾਸਤੇ ਰੁਕ ਸਕਦੇ ਹੋ, ਮੈਂ ਇੱਥੇ ਥੋੜੇ ਸਮੇਂ ਬਾਅਦ ਆ ਜਾਵਾਂਗਾ। ਸਾਰੇ ਜਣੇ ਉਸ ਹੋਟਲ ਦੇ ਬਾਹਰ ਗੱਡੀਆਂ ਦੇ ਵਿੱਚ ਹੀ ਬੈਠ ਜਾਂਦੇ ਹਨ। ਐਸਪੀ ਸਾਹਿਬ ਅਤੇ ਰਾਣੀ ਅਤੇ ਐਸਪੀ ਸਾਹਿਬ ਦਾ ਡਰਾਈਵਰ ਜਿਹੜਾ ਹੈ ਉਹ ਨਾਲ ਹੋਟਲ ਦੇ ਵਿੱਚ ਚਲੇ ਜਾਂਦੇ ਹਨ। ਹੁਣ ਜਿਵੇਂ ਹੀ ਅੰਦਰ ਜਾਂਦੇ ਹਨ ਤਾਂ ਹਰਸ਼ ਜਿਹੜਾ ਹੈ ਉਹ ਇੱਕ ਰੂਮ ਉਸਨੇ ਫੋਨ ਕਰਕੇ ਬੁੱਕ ਕਰਾ ਰੱਖਿਆ ਸੀ, ਉਸ ਰੂਮ ਦੇ ਵਿੱਚ ਰਾਣੀ ਨੂੰ ਲੈ ਕੇ ਚਲਾ ਜਾਂਦਾ ਹੈ। ਹੁਣ ਡਰਾਈਵਰ ਸੋਚਦਾ ਹੈ ਵੀ ਇਸ ਦੀ ਤਲਾਕਸ਼ੁਦਾ ਪਤਨੀ ਹੈ, ਮੰਗਤੀ ਹੈ, ਇਸ ਦੇ ਨਾਲ ਐਸਪੀ ਸਾਹਿਬ ਨੇ ਕੀ ਕਰਨਾ ਹੈ? ਬੜਾ ਹੀ ਅਜੀਬ ਗੱਲ ਹੈ, ਅੱਗੇ ਤੱਕ ਕਦੇ ਐਸਪੀ ਸਾਹਿਬ ਨੇ ਅਜਿਹਾ ਨਹੀਂ ਕੀਤਾ, ਇਹ ਤਾਂ ਬੜੇ ਭਲੇ ਇਨਸਾਨ ਹਨ, ਇੱਥੇ ਹੋਟਲ ਦੇ ਵਿੱਚ ਕਿਉਂ ਲਿਆਏ ਹਨ? ਜਿਵੇਂ ਹੀ ਰਾਣੀ ਨੂੰ ਅੰਦਰ ਬਿਠਾਇਆ ਜਾਂਦਾ ਹੈ, ਹੁਣ ਐਸਪੀ ਸਾਹਿਬ ਠਰਮੇ ਨਾਲ ਉਸ ਨੂੰ ਫਰੈਸ਼ ਹੋਣ ਲਈ ਕਹਿੰਦੇ ਹਨ, ਤੁਸੀਂ ਨਹਾ ਧੋ ਆਓ, ਤੁਸੀਂ ਜੋ ਵੀ ਨਾਸ਼ਤਾ ਪਾਣੀ ਕਰਨਾ ਕਰ ਲਓ, ਉਸ ਤੋਂ ਬਾਅਦ ਆਪਾਂ ਗੱਲ ਕਰ ਲਾਂਗੇ। ਇੱਥੇ ਬਾਹਰ ਡਾਈਨਿੰਗ ਟੇਬਲ ਹੈ, ਉੱਥੇ ਮੈਂ ਤੁਹਾਡਾ ਇੰਤਜ਼ਾਰ ਕਰਾਂਗਾ। ਹੁਣ ਰਾਣੀ ਜਿਹੜੀ ਹੈ ਨਹਾਉਣ ਦੇ ਲਈ ਉਸੇ ਹੀ ਰੂਮ ਦੇ ਬਾਥਰੂਮ ਦੇ ਵਿੱਚ ਚਲੀ ਜਾਂਦੀ ਹੈ। ਇੰਨੇ ਦੇ ਵਿੱਚ ਡਰਾਈਵਰ ਜਿਹੜਾ ਹੈ ਉਹ ਐਸਪੀ ਸਾਹਿਬ ਦੇ ਕਹਿਣ ਤੇ ਕੁਝ ਵਧੀਆ ਕੱਪੜੇ ਜਿਹੜੇ ਹੈ ਔਰਤਾਂ ਵਾਲੇ ਉਹ ਲੈ ਆਂਦਾ ਹੈ ਅਤੇ ਉਹਨਾਂ ਦੇ ਵਿੱਚੋਂ ਇੱਕ ਰਾਣੀ ਸੂਟ ਪਾ ਲੈਂਦੀ ਹੈ। ਹੁਣ ਵਧੀਆ ਸੂਟ ਤਾਂ ਪਾ ਲਿਆ, ਵਧੀਆ ਜੁੱਤੇ ਪਹਿਨ ਲਏ ਅਤੇ ਵਾਲਾਂ ਨੂੰ ਥੋੜਾ ਸਵਾਰ ਲਿਆ ਕਿਉਂਕਿ ਹੁਣੇ ਨਹਾ ਕੇ ਆਈ ਹੈ ਅਤੇ ਬਾਹਰ ਡਾਈਨਿੰਗ ਟੇਬਲ ਤੇ 1-2 ਘੰਟੇ ਬਾਅਦ ਜਿਹੜੀ ਹੈ ਰਾਣੀ ਪਹੁੰਚ ਜਾਂਦੀ ਹੈ। ਉਹ ਪਹਿਲਾਂ ਦੀ ਤਰ੍ਹਾਂ ਖੂਬਸੂਰਤ ਲੱਗ ਰਹੀ ਸੀ, ਵਧੀਆ ਉਸਨੇ ਪੰਜਾਬੀ ਸੂਟ ਪਾਇਆ ਹੋਇਆ ਅਤੇ ਵਾਲ ਜਿਹੜੇ ਹੈ ਉਸਦੇ ਥੋੜੇ ਥੋੜੇ ਗਿੱਲੇ ਹਨ ਅਤੇ ਕੰਨਾਂ ਦੇ ਵਿੱਚ ਵਾਲੀਆਂ ਹਨ ਅਤੇ ਵਧੀਆ ਜਿਵੇਂ ਨਵੀਂ ਵਿਆਹੀ ਬਹੂ ਹੋਵੇ ਉਸ ਤਰ੍ਹਾਂ ਦੀ ਲੱਗ ਰਹੀ ਹੈ। ਐਸਪੀ ਸਾਹਿਬ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਜਾਂਦੇ ਹਨ ਕਿ ਕਿਵੇਂ ਐਸੇ ਹੀ ਤਰ੍ਹਾਂ ਰਾਣੀ ਜਿਹੜੀ ਹੈ ਹਰ ਰੋਜ਼ ਜਿਹੜੀ ਹੈ ਲੱਗਿਆ ਕਰਦੀ ਸੀ ਅਤੇ ਹਮੇਸ਼ਾ ਹੀ ਐਸਪੀ ਸਾਹਿਬ ਆਪਣਾ ਦਿਲ ਜਿਹੜਾ ਹੈ ਉਹ ਰਾਣੀ ਨੂੰ ਦੇ ਬੈਠਦੇ ਸਨ। ਅੱਜ ਵੀ ਉਸੇ ਤਰ੍ਹਾਂ ਐਸਪੀ ਸਾਹਿਬ ਨੂੰ ਬੜਾ ਚੰਗਾ ਲੱਗਦਾ ਹੈ, ਮਨ ਹੀ ਮਨ ਖੁਸ਼ੀ ਹੁੰਦੀ ਹੈ ਆਪਣੀ ਤਲਾਕਸ਼ੁਦਾ ਪਤਨੀ ਨੂੰ ਪੁਰਾਣੇ ਹਾਲਾਂ ਦੇ ਵਿੱਚ ਦੇਖ ਕੇ, ਕਿਉਂਕਿ ਉਹਨਾਂ ਨੂੰ ਬੜਾ ਤਰਸ ਆ ਰਿਹਾ ਸੀ, ਅੰਦਰੋਂ ਅੰਦਰ ਹੀ ਰੋਣਾ ਆ ਰਿਹਾ ਸੀ ਵੀ ਇਸ ਵਿਚਾਰੀ ਨਾਲ ਕੀ ਹੋ ਗਿਆ, ਪਤਾ ਨਹੀਂ ਕੀ ਕਹਾਣੀ ਬੀਤੀ ਹੋਣੀ, ਕੀ ਇਸ ਦੀ ਮਜਬੂਰੀ ਹੋਣੀ। ਚਲੋ ਜੀ, ਹੁਣ ਉਸ ਨੂੰ ਪੁੱਛਦੇ ਹਾਂ। ਐਸਪੀ ਸਾਹਿਬ ਕੁਝ ਖਾਣਾ ਮੰਗਾ ਲੈਂਦੇ ਹਨ। ਖਾਣਾ ਖਾਂਦੇ ਖਾਂਦੇ ਉਹ ਰਾਣੀ ਨੂੰ ਪੁੱਛਦੇ ਹਨ ਵੀ ਹੁਣ ਦੱਸ ਠਰਮੇ ਨਾਲ, ਹੁਣ ਤੈਨੂੰ ਥੋੜਾ ਚੈਨ ਆ ਗਿਆ ਹੋਣਾ, ਹੁਣ ਤੂੰ ਨਹਾ ਲਈ ਹੈ, ਫਰੈਸ਼ ਹੋ ਲਈ ਹੈ, ਖਾਣਾ ਵੀ ਆਪਾਂ ਖਾ ਲਿਆ ਲਗਭਗ, ਚਲੋ ਹੁਣ ਦੱਸੋ ਹੋਇਆ ਕੀ ਹੈ? ਰਾਣੀ ਹੁਣ ਪਿਛਲੀ ਸਾਰੀ ਗੱਲ ਦੱਸਦੀ ਹੈ ਵੀ ਮੇਰੇ ਨਾਲ ਜਿਹੜਾ ਹੈ ਬੜਾ ਧੋਖਾ ਹੋਇਆ, ਮੈਂ ਆਪਣਾ ਹੱਸਦਾ ਵਸਦਾ ਘਰ ਜਿਹੜਾ ਸੀ ਉਹ ਆਪਣੇ ਭੈਣ ਅਤੇ ਆਪਣੇ ਜੀਜੇ ਦੇ ਕਹਿਣ ਤੇ ਉਜਾੜ ਲਿਆ। ਉਹਨਾਂ ਨੇ ਮੈਨੂੰ ਰੋਜ਼ ਉਂਗਲਾਂ ਲਾਈਆਂ ਵੀ ਇਹ ਜਿਹੜਾ ਹਰਸ਼ ਹੈ ਨਾ, ਇਸ ਦੇ ਅੱਗੇ ਪਿੱਛੇ ਕੱਖ ਨਹੀਂ ਹੈ, ਇਸ ਦੇ ਕੋਲ ਬਹੁਤੀ ਜ਼ਮੀਨ ਨਹੀਂ ਹੈ, ਪਤਾ ਨਹੀਂ ਆਪਣੇ ਬਾਪੂ ਨੇ ਮਰਦੇ ਮਰਦੇ ਕੀ ਦੇਖ ਲਿਆ ਵੀ ਇਸ ਨਾਲ ਤੈਨੂੰ ਤੋਰ ਦਿੱਤਾ, ਤੈਨੂੰ ਇਸ ਤੋਂ ਵਧੀਆ ਘਰ ਦੇ ਵਿੱਚ ਤੋਰਾਂਗੇ, ਇੱਥੇ ਕਿੱਥੇ ਗਰੀਬ ਵਾੜੇ ਦੇ ਵਿੱਚ ਪਈ ਹੈ, ਇਹ ਤਾਂ ਕੋਈ ਵੱਡਾ ਕੰਮਕਾਰ ਵੀ ਨਹੀਂ ਕਰਦਾ, ਇਹ ਤਾਂ ਸਾਰਾ ਦਿਨ ਬਸ ਪੜ੍ਹਦਾ ਹੀ ਰਹਿੰਦਾ ਹੈ, ਕਿਸੇ ਨਾ ਕਿਸੇ ਨੌਕਰੀ ਦੀ ਤਿਆਰੀ ਕਰਦਾ ਰਹਿੰਦਾ ਹੈ, ਇਸ ਦੇ ਪੱਲੇ ਕੱਖ ਨਹੀਂ ਹੈ, ਇਸ ਨਾਲ ਤੈਨੂੰ ਘਰਦਿਆਂ ਨੇ ਡਬੋ ਦਿੱਤਾ ਹੈ। ਹੁਣ ਰੋਜ਼-ਰੋਜ਼ ਰਾਣੀ ਨੂੰ ਜਦੋਂ ਇੱਕੋ ਹੀ ਗੱਲ ਕੰਨਾਂ ਦੇ ਵਿੱਚ ਪਈ ਜਾਣ ਲੱਗੀ, ਰੋਜ਼-ਰੋਜ਼ ਇੱਕੋ ਹੀ ਗੱਲ ਉਸਦੇ ਕੰਨਾਂ ਦੇ ਵਿੱਚ ਪੈਣ ਲੱਗੀ, ਉਸ ਨੂੰ ਵੀ ਹੁਣ ਲੱਗਣ ਲੱਗ ਪਿਆ। ਹੁਣ ਜਿਹੜੀ ਭੈਣ ਹੈ ਇਸ ਤੋਂ ਵੀ ਅੱਗੇ ਵੱਧ ਜਾਂਦੀ ਹੈ ਅਤੇ ਉਸਦੇ ਜੀਜੇ ਦੇ ਕਹਿਣ ਤੇ ਉਹ ਘਰਦਿਆਂ ਨਾਲ ਰੋਜ਼ ਲੜਾਈ ਲੈਣੀ ਸ਼ੁਰੂ ਕਰ ਦਿੰਦੀ ਹੈ। ਜਿਨ੍ਹਾਂ ਸੱਸ ਅਤੇ ਸਹੁਰੇ ਨੂੰ ਰਾਣੀ ਜਿਹੜੀ ਹੈ ਬਿਲਕੁਲ ਮਾਤਾ ਪਿਤਾ ਕਰਕੇ ਪੂਜਦੀ ਸੀ, ਕਿਉਂਕਿ ਉਸਦੇ ਪਿਤਾ ਜਿਹੜੇ ਹੈ ਵਿਆਹ ਤੋਂ ਥੋੜੇ ਸਮੇਂ ਬਾਅਦ ਮਰ ਗਏ ਸਨ ਅਤੇ ਮਾਤਾ ਜਿਹੜੀ ਹੈ ਬਚਪਨ ਦੇ ਵਿੱਚ ਹੀ ਸਮਾ ਗਈ ਸੀ ਅਤੇ ਬਿਲਕੁਲ ਅਨਾਥ ਸੀ। ਰਾਣੀ ਆਪਣੇ ਜਿਹੜੇ ਮਾਤਾ ਪਿਤਾ ਹੈ ਉਹ ਆਪਣੇ ਸੱਸ ਸਹੁਰੇ ਵਿੱਚੋਂ ਭਾਲਦੀ ਸੀ। ਜਿਨ੍ਹਾਂ ਸੱਸ ਸਹੁਰਿਆਂ ਦੀ ਹੱਸ-ਹੱਸ ਕੇ ਪੂਜਾ ਕਰਿਆ ਕਰਦੀ ਸੀ, ਅੱਜ ਉਹਨਾਂ ਨਾਲ ਹੀ ਥੋੜਾ ਬਹੁਤੀ ਨਿੱਕੀ ਮੋਟੀ ਗੱਲਾਂ ਤੇ ਹੀ ਰਾਣੀ ਜਿਹੜੀ ਹੈ ਕਲੇਸ਼ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਰਾਣੀ ਜਿਹੜੀ ਹੈ ਉਹ ਆਪ ਕੁਝ ਨਹੀਂ ਕਰ ਰਹੀ ਸੀ, ਤੋਂ ਦਰਅਸਲ ਉਸਦੀ ਭੈਣ ਅਤੇ ਉਸਦਾ ਜਿਹੜਾ ਸ਼ੈਤਾਨੀ ਜੀਜਾ ਹੈ ਉਹ ਕਰਵਾ ਰਹੇ ਸਨ। ਉਹ ਰੋਜ਼ ਫੋਨ ਕਰਕੇ ਉਸਦਾ ਜਿਹੜਾ ਘਰ ਹੈ ਉਹ ਪੱਟਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸਨ। ਰਾਣੀ ਨੂੰ ਉਹਨਾਂ ਦੀ ਚਾਲਾਂ ਸਮਝ ਨਹੀਂ ਆ ਰਹੀਆਂ ਸੀ। ਰਾਣੀ ਅੱਗੇ ਆਪਣੇ ਪਤੀ ਨੂੰ ਦੱਸਦੀ ਹੈ ਵੀ ਉਸ ਤੋਂ ਬਾਅਦ ਤੈਨੂੰ ਪਤਾ ਹੀ ਹੈ ਵੀ ਆਪਾਂ ਜਿਹੜਾ ਹੈ ਤਲਾਕ ਲੈ ਲਿਆ, ਕਿਉਂਕਿ ਮੈਂ ਇੱਕ ਦਿਨ ਘਰ ਰੁੱਸ ਕੇ ਚਲੀ ਗਈ ਸਾਂ, ਤੂੰ ਮੈਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ ਸੀ ਲੇਕਿਨ ਮੈਂ ਨਹੀਂ ਸੁਣੀ ਅਤੇ ਮੈਂ ਆਪਣੇ ਭੈਣ ਅਤੇ ਆਪਣੇ ਜੀਜੇ ਦੇ ਆਖੇ ਲੱਗ ਗਈ। ਅੱਗੋਂ ਜਿਹੜਾ ਹਰਸ਼ ਹੈ ਉਹ ਕਹਿੰਦਾ ਹੈ ਵੀ ਇਹ ਸਭ ਤਾਂ ਮੈਨੂੰ ਪਤਾ ਹੈ, ਇਹ ਸਭ ਨਾ ਦੱਸ, ਤੂੰ ਐਂ ਦੱਸ ਵੀ ਤੂੰ ਜਿਹੜੀ ਹੈ ਅੱਜ ਦੇ ਹਾਲਾਤ ਵਿੱਚ ਕਿਵੇਂ ਪਹੁੰਚੀ। ਰਾਣੀ ਕਹਿੰਦੀ ਦੱਸਦੀ ਹਾਂ, ਸਬਰ ਕਰੋ। ਹੁਣ ਰਾਣੀ ਅੱਗੇ ਦੱਸਦੀ ਹੈ ਵੀ ਮੈਂ ਤਲਾਕ ਲੈ ਲਿਆ, ਪੇਸ਼ੀਆਂ ਹੋਣ ਲੱਗੀਆਂ ਅਤੇ ਤੁਹਾਡੇ ਤੋਂ ਜਿਹੜਾ 30 ਲੱਖ ਦੀ ਮੋਟੀ ਰਕਮ ਹੈ ਉਹ ਮੈਂ ਮੰਗ ਲਈ ਸੀ ਅਤੇ ਤੁਸੀਂ ਵੀ ਫਿਰ ਹਾਰ ਥੱਕ ਕੇ ਜਦੋਂ 1-1.5 ਸਾਲ ਹੋ ਗਿਆ ਆਪਣੇ ਕੇਸ ਚੱਲਦੇ ਨੂੰ, ਉਸ ਤੋਂ ਬਾਅਦ ਤੁਹਾਨੂੰ ਵੀ ਦੇਣੀ ਪਈ, ਕਿਉਂਕਿ ਤੁਹਾਡੀ ਪੜ੍ਹਾਈ ਜਿਹੜੀ ਹੈ ਉਹ ਮੇਰੇ ਪਿੱਛੇ ਖਰਾਬ ਹੋ ਰਹੀ ਸੀ ਅਤੇ ਤੁਸੀਂ ਆਪਣੀ ਜ਼ਮੀਨ ਗਿਰਵੀ ਰੱਖ ਕੇ ਉਹ ਮੋਟੀ ਰਕਮ ਜਿਹੜੀ ਹੈ ਉਹ ਮੈਨੂੰ ਦੇ ਦਿੱਤੀ। ਹਰਸ਼ ਕਹਿੰਦਾ ਬਿਲਕੁਲ ਸਹੀ ਗੱਲ ਹੈ, ਅੱਗੇ ਦੱਸ ਅੱਗੇ ਕੀ ਹੋਇਆ, ਮੈਨੂੰ ਮੇਨ ਮੁੱਦੇ ਤੇ ਆ, ਅੱਜ ਵਾਲੀ ਗੱਲ ਤੇ ਤੂੰ ਆ ਨਹੀਂ ਰਹੀ। ਹਰਸ਼ ਅੱਗੇ ਕਹਿੰਦਾ ਹੈ ਹਾਂਜੀ ਠੀਕ ਹੈ, ਅੱਗੇ ਦੱਸੋ। ਹੁਣ ਰਾਣੀ ਅੱਗੇ ਦੱਸਦੀ ਹੈ ਵੀ ਉਸ ਸਮੇਂ ਮੈਂ ਜਿਹੜੇ 30 ਲੱਖ ਹੈ ਉਹ ਆਪਣੇ ਭੈਣ ਅਤੇ ਆਪਣਾ ਜਿਹੜਾ ਜੀਜਾ ਹੈ ਉਸ ਨੂੰ ਦੇ ਦਿੱਤੇ, ਕਿਉਂਕਿ ਮੇਰੇ ਅੱਗੇ ਪਿੱਛੇ ਕੋਈ ਨਹੀਂ ਸੀ ਅਤੇ ਮਕਾਨ ਜਿਹੜਾ ਮੇਰੇ ਪਿਤਾ ਜੀ ਦਾ ਸੀ ਉਹ ਤਾਂ ਪਹਿਲਾਂ ਹੀ ਮੇਰੀ ਭੈਣ ਅਤੇ ਮੇਰੇ ਜੀਜੇ ਨੇ ਨਾਮ ਲਵਾ ਰੱਖਿਆ ਸੀ ਅਤੇ ਉਹ ਜਿਹੜੇ 30 ਲੱਖ ਹੈ ਉਹ ਮੈਂ ਪਾਗਲ ਨੇ ਉਹਨਾਂ ਨੂੰ ਫੜਾ ਦਿੱਤੇ। ਹੌਲੀ ਹੌਲੀ ਉਹਨਾਂ ਨੇ ਨਵੀਆਂ ਗੱਡੀਆਂ ਲੈ ਲਈਆਂ ਅਤੇ ਨਵੀਂ ਜ਼ਮੀਨ ਜਿਹੜੀ ਹੈ ਕੁਝ ਖਰੀਦ ਲਈ। ਉਸ ਤੋਂ ਬਾਅਦ ਜਿਵੇਂ ਹੀ 30 ਲੱਖ ਮੁੱਕਿਆ ਤਾਂ 6 ਮਹੀਨਿਆਂ ਦੇ ਵਿੱਚ ਹੀ ਉਹਨਾਂ ਨੇ ਰੰਗ ਵੱਟਣੇ ਸ਼ੁਰੂ ਕਰ ਦਿੱਤੇ। ਜਿਹੜੇ ਮੇਰੀਆਂ ਅੱਡੀਆਂ ਜ਼ਮੀਨ ਤੇ ਨਹੀਂ ਲੱਗਣ ਦਿੰਦੇ ਸੀ। ਅੱਜ ਉਹੀ ਮੈਨੂੰ ਤੂੰ ਕਹਿ ਕੇ ਮੇਰੇ ਤੋਂ ਭਾਂਡੇ ਮੰਜਵਾਉਣ ਲੱਗੇ, ਮੇਰੇ ਤੋਂ ਸਾਰਾ ਘਰ ਦਾ ਕੰਮ ਕਰਵਾਉਣ ਲੱਗ ਪਏ। ਹੱਦ ਤਾਂ ਉਦੋਂ ਹੋ ਗਈ ਜਦੋਂ ਇਹਨਾਂ ਨੇ ਰਲ ਕੇ ਇੱਕ ਬੁੱਢੇ ਜਿਹੇ ਬੰਦੇ ਨਾਲ ਪੈਸਿਆਂ ਪਿੱਛੇ ਉਹਨਾਂ ਤੋਂ 5 ਲੱਖ ਰੁਪਇਆ ਲੈ ਕੇ ਮੈਨੂੰ ਵਿਆਹਣ ਦੀ ਇੱਕ ਕੋਝੀ ਸਾਜ਼ਿਸ਼ ਰਚੀ। ਉਹ ਤਾਂ ਮੈਨੂੰ ਭਲੇ ਟਾਈਮ ਪਤਾ ਲੱਗ ਗਿਆ ਵੀ ਮੇਰਾ ਹੋਣ ਵਾਲਾ ਪਤੀ ਜਿਹੜਾ ਹੈ ਉਹ ਇੱਕ ਬੁੱਢਾ ਜਿਹਾ ਇਨਸਾਨ ਹੈ, ਅਧੇੜ ਉਮਰ ਦਾ ਬੰਦਾ ਹੈ, ਮੈਥੋਂ ਦੁੱਗਣੀ ਉਮਰ ਚੱਕੀ ਫਿਰਦਾ ਹੈ ਅਤੇ ਜ਼ਮੀਨ ਵਾਲਾ ਹੈ, ਲੇਕਿਨ ਉਸਦੇ ਅੱਗੇ ਪਿੱਛੇ ਕੋਈ ਨਹੀਂ ਹੈ। ਪਹਿਲਾਂ ਵੀ ਉਸਨੇ 3 ਪਤਨੀਆਂ ਜਿਹੜੀਆਂ ਹਨ ਉਹ ਛੱਡ ਦਿੱਤੀਆਂ ਹਨ, 2 ਤਾਂ ਵਿਚਾਰੀਆਂ ਉਸਦੇ ਨਾਲ ਰਹਿ ਕੇ ਪਤਾ ਨਹੀਂ ਕਿਵੇਂ ਮਰੀਆਂ ਸਨ। ਲੋਕ ਕਹਿੰਦੇ ਹਨ ਵੀ ਸ਼ਾਇਦ ਉਸਨੇ ਹੀ ਮਾਰੀਆਂ ਹੋਣ, ਬੜਾ ਜ਼ਾਲਮ ਬੰਦਾ ਹੈ, ਉਸ ਨਾਲ ਮੈਨੂੰ ਵਿਆਹਣ ਲੱਗੇ ਹਨ। ਲੇਕਿਨ ਜਿਵੇਂ ਹੀ ਮੈਨੂੰ ਪਤਾ ਲੱਗਿਆ ਵੀ ਇਹ ਜਿਹੇ ਬੰਦੇ ਨਾਲ ਮੈਨੂੰ ਵਿਆਹ ਰਹੇ ਹਨ ਜਿਹੜਾ ਸ਼ਰਾਬੀ ਹੈ ਅਤੇ ਬੁੱਢੀ ਉਮਰ ਦਾ ਹੈ, ਮੈਂ ਉਹਦੇ ਨਾਲ ਵਿਆਹ ਭਲਾ ਕਿਉਂ ਕਰਾਂਦੀ? ਮੈਂ ਆਪਣੇ ਜੀਜੇ ਨੂੰ ਅਤੇ ਆਪਣੀ ਜਿਹੜੀ ਭੈਣ ਹੈ ਉਸ ਨੂੰ ਕਹਿ ਦਿੱਤਾ ਵੀ ਮੈਂ ਇੱਥੇ ਵਿਆਹ ਨਹੀਂ ਕਰਾਉਣਾ। ਜੀਜੇ ਹੋਰਾਂ ਨੇ ਬੜਾ ਦਬਾਅ ਪਾਇਆ ਅਤੇ ਬਾਅਦ ਦੇ ਵਿੱਚ ਜਦੋਂ ਜੀਜੇ ਹੋਰਾਂ ਨੂੰ ਪਤਾ ਲੱਗਿਆ ਵੀ ਮੈਂ ਜਿਹੜਾ ਹੈ ਬਿਲਕੁਲ ਮੁੱਕਰ ਗਈ ਹਾਂ ਅਤੇ ਮੈਂ ਵਿਆਹ ਵਾਲੇ ਦਿਨ ਉਸ ਘਰੋਂ ਭੱਜ ਗਈ ਸਾਂ। ਚਲੋ ਜੀ, ਹੁਣ ਮੈਨੂੰ ਲੱਗਿਆ ਵੀ ਵਾਪਸ ਜਾਣ ਦਾ ਉੱਥੇ ਕੋਈ ਫਾਇਦਾ ਨਹੀਂ। ਮੈਂ ਇੱਥੇ ਆਈ ਅਤੇ ਮੇਰੇ ਕੋਲ ਜਿਹੜੇ ਥੋੜ੍ਹੇ ਬਹੁਤ ਪੈਸੇ ਮੈਂ ਉੱਥੋਂ ਚੋਰੀ ਕਰਕੇ ਲਿਆਈ ਸੀ ਉਹ ਕੁਝ ਨਾ ਕੁਝ ਮੈਂ ਕੰਮ ਤੇ ਲਗਾ ਦਿੱਤੇ ਅਤੇ ਥੋੜ੍ਹੇ ਦਿਨਾਂ ਬਾਅਦ ਹੀ ਜਦੋਂ ਮੇਰੇ ਪੈਸੇ ਮੁੱਕ ਗਏ, ਫਿਰ ਮੇਰਾ ਘਰ ਦਾ ਕਿਰਾਇਆ ਵੀ ਨਾ ਨਿਕਲਿਆ, ਰੋਟੀ ਖਾਣ ਦੇ ਮੇਰੇ ਕੋਲ ਪੈਸੇ ਨਹੀਂ ਸੀ। ਉਸ ਤੋਂ ਬਾਅਦ ਇੱਕ ਦਿਨ ਫਿਰ ਹਾਰ ਥੱਕ ਕੇ ਜਦੋਂ ਭੁੱਖੀ ਮਰਦੀ ਨੇ ਮੈਂ ਕੁਝ ਦੁਕਾਨਾਂ ਤੋਂ ਭੀਖ ਮੰਗੀ ਅਤੇ ਮੈਨੂੰ ਕੁਝ ਰੋਟੀ ਮਿਲ ਗਈ। ਉਸ ਤੋਂ ਬਾਅਦ ਦੀ ਮੈਂ ਅੱਜ ਤੱਕ ਉੱਥੇ ਭੀਖ ਮੰਗ ਰਹੀ ਹਾਂ। ਮੈਨੂੰ ਇੱਥੇ ਬੜਾ ਸਮਾਂ ਹੋ ਗਿਆ ਹੈ। ਮੈਂ ਰੋਜ਼ ਆਪਣੇ ਆਪ ਨੂੰ ਕੋਸਦੀ ਹਾਂ ਵੀ ਮੈਂ ਤੇਰੇ ਨਾਲ ਜਿਹੜਾ ਹੈ ਵਿਛੜ ਕੇ ਬਹੁਤ ਗਲਤ ਕੀਤਾ, ਲੇਕਿਨ ਫਿਰ ਵੀ ਇੱਕ ਗੱਲ ਜਿਹੜੀ ਹੈ ਮੈਨੂੰ ਹੋਰ ਬਹੁਤ ਸਤਾਉਂਦੀ ਹੈ। ਮੈਂ ਇੱਕ ਗੱਲ ਜ਼ਰੂਰ ਆਪਣੇ ਦਿਲ ਦੀ ਕਹਿਣਾ ਚਾਹੁੰਦੀ ਹਾਂ, ਲੇਕਿਨ ਅੱਜ ਮੇਰਾ ਦਿਲ ਨਹੀਂ ਕਰ ਰਿਹਾ, ਮੈਂ ਹੋਰ ਤੈਨੂੰ ਗੱਲਾਂ ਨਹੀਂ ਦੱਸ ਸਕਦੀ। ਮੈਂ ਹੁਣ ਸੌਣ ਜਾ ਰਹੀ ਹਾਂ, ਮੈਨੂੰ ਆਪਣੇ ਘਰ ਛੱਡ ਦੇ। ਮੇਰਾ ਉੱਥੇ ਇੱਕ ਟੁੱਟਿਆ ਜਿਹਾ ਕਮਰਾ ਹੈ ਅਤੇ ਉੱਥੇ ਹੀ ਮੈਂ ਰਹਿੰਦੀ ਹਾਂ। ਜੇਕਰ ਤੇਰਾ ਕਿਸੇ ਦਿਨ ਵੀ ਦਿਲ ਹੋਵੇ ਤਾਂ ਬੱਸ ਸਟੈਂਡ ਦੇ ਪਿਛਲੇ ਪਾਸੇ ਇੱਕ ਪਤਲੀ ਜਿਹੀ ਗਲੀ ਹੈ, ਜਿੱਥੇ ਕਿਸੇ ਨੂੰ ਵੀ ਰਾਣੀ ਦਾ ਪਤਾ ਪੁੱਛ ਲਈਂ। ਹਾਂ, ਇੱਕ ਗੰਦੇ ਜਿਹੇ ਚੁਬਾਰੇ ਦੇ ਵਿੱਚ ਟਿੰਨ ਦੀ ਛੱਤ ਹੈ, ਉੱਥੇ ਮੈਂ ਬਿਲਕੁਲ ਲਗਭਗ ਫ੍ਰੀ ਦੇ ਕਿਰਾਏ ਵਿੱਚ ਰਹਿੰਦੀ ਹਾਂ। ਚਲੋ ਜੀ, ਹੁਣ ਰਾਣੀ ਇਹ ਕਹਿ ਕੇ ਉਸ ਹੋਟਲ ਤੋਂ ਜਾਣ ਲੱਗੀ, ਲੇਕਿਨ ਇੰਨੇ ਦੇ ਵਿੱਚ ਹੀ ਜਿਹੜਾ SP Harsh ਹੈ ਉਹ ਰੋਕਦਾ ਹੈ ਅਤੇ ਕੁਝ ਪੈਸੇ ਜਿਹੜੇ ਹਨ ਉਹ ਰਾਣੀ ਨੂੰ ਥਮਾ ਦਿੰਦਾ ਹੈ ਅਤੇ ਆਪਣੇ ਡਰਾਈਵਰ ਨੂੰ ਕਹਿੰਦਾ ਹੈ ਵੀ ਤੁਸੀਂ ਰਾਣੀ ਨੂੰ ਉੱਥੇ ਛੱਡ ਆਓ, ਮੈਂ ਬਾਅਦ ਦੇ ਵਿੱਚ ਇੱਥੇ ਹੀ ਖੜਾ ਰਹਾਂਗਾ, ਤੁਸੀਂ ਮੈਨੂੰ ਲੈ ਜਿਓ ਅਤੇ ਮੈਂ ਆਪਣੇ ਘਰ ਚਲਾ ਜਾਵਾਂਗਾ। ਹੁਣ ਹਰਸ਼ ਜਿਹੜਾ ਸੀ ਆਪਣੇ ਘਰ ਸ਼ਾਮ ਨੂੰ ਆ ਜਾਂਦਾ ਹੈ, ਲੇਕਿਨ ਉਸਦੇ ਮਨ ਦੇ ਵਿੱਚ ਰਾਣੀ ਦੀਆਂ ਗੱਲਾਂ ਜਿਹੜੀਆਂ ਹਨ ਉਹ ਘਰ ਕਰ ਚੁੱਕੀਆਂ ਸਨ। ਉਸ ਨੂੰ ਹੋਰ ਕੁਝ ਵੀ ਨਹੀਂ ਸੁੱਝਦਾ। 2-3 ਦਿਨ ਆਪਣੇ ਕੰਮ ਤੇ ਜਾਂਦਾ ਹੈ, ਲੇਕਿਨ ਆਫਿਸ ਦੇ ਵਿੱਚ ਵੀ ਉਸ ਨੂੰ ਹਮੇਸ਼ਾ ਹੀ ਰਾਣੀ ਦੀਆਂ ਯਾਦਾਂ ਆਉਂਦੀਆਂ ਰਹਿੰਦੀਆਂ ਹਨ। ਵੱਡਾ ਬੰਦਾ ਤਾਂ ਬਣ ਚੁੱਕਿਆ ਸੀ, ਲੇਕਿਨ ਉਸਨੇ ਸ਼ਾਦੀ ਨਹੀਂ ਕੀਤੀ ਅਤੇ ਉਸਦੀ ਜ਼ਿੰਦਗੀ ਦੇ ਵਿੱਚ ਇੱਕ ਔਰਤ ਦੀ, ਇੱਕ ਜੀਵਨ ਸਾਥੀ ਦੀ ਕਮੀ ਸੀ, ਜਿਸ ਨੂੰ ਉਹ ਹਮੇਸ਼ਾ ਤੋਂ ਪੂਰਾ ਕਰਨਾ ਚਾਹੁੰਦਾ ਸੀ। ਉਸਦੇ ਮਾਤਾ-ਪਿਤਾ ਵੀ ਹਮੇਸ਼ਾ ਤੋਂ ਕਹਿੰਦੇ ਸਨ ਵੀ ਚਲੋ ਰਾਣੀ ਨਹੀਂ ਸੀ, ਕਿਸੇ ਹੋਰ ਨਾਲ ਤੂੰ ਵਿਆਹ ਕਰਾ ਲੈ। ਲੇਕਿਨ ਹਰਸ਼ ਨੂੰ ਆਪਣੇ ਆਪ ਨੂੰ ਸਮਝਣ ਵਿੱਚ ਬਹੁਤ ਦੇਰ ਹੋ ਚੁੱਕੀ ਸੀ ਕਿ ਉਹ ਰਾਣੀ ਨਾਲ ਸੱਚਮੁੱਚ ਬਹੁਤ ਪਿਆਰ ਕਰਦਾ ਸੀ ਅਤੇ ਹੋਰ ਕਿਸੇ ਨੂੰ ਉਹ ਆਪਣਾ ਦਿਲ ਜਿਹੜਾ ਹੈ ਉਹ ਨਹੀਂ ਦੇ ਸਕਦਾ ਸੀ, ਆਪਣੀ ਜ਼ਿੰਦਗੀ ਹੋਰ ਕਿਸੇ ਨਾਲ ਬਿਤਾਣੀ ਉਹ ਨਹੀਂ ਚਾਹੁੰਦਾ ਸੀ। ਚਲੋ ਜੀ, 2-3 ਦਿਨ ਤਾਂ ਬੀਤ ਜਾਂਦੇ ਹਨ, ਲੇਕਿਨ ਹੁਣ ਹਰਸ਼ ਤੋਂ ਰਿਹਾ ਨਹੀਂ ਜਾਂਦਾ। ਹੁਣ ਉਹ ਆਪਣੀ ਲਾਲ ਬੱਤੀ ਵਾਲੀ ਗੱਡੀ ਚੱਕਦਾ ਹੈ ਅਤੇ ਉਸੇ ਹੀ ਟਿਕਾਣੇ ਤੇ ਪਹੁੰਚ ਜਾਂਦਾ ਹੈ ਜਿੱਥੇ ਰਾਣੀ ਨੇ ਦੱਸਿਆ ਸੀ ਵੀ ਮੈਂ ਉੱਥੇ ਰਹਿੰਦੀ ਹਾਂ। ਹਰਸ਼ ਸੋਚਦਾ ਹੈ ਵੀ ਚਲੋ ਆਪਾਂ ਉਸ ਟਿਕਾਣੇ ਤੇ ਚੱਲੀਏ। ਹੁਣ ਜਿਵੇਂ ਹੀ ਉਸ ਟਿਕਾਣੇ ਦੇ ਵਿੱਚ, ਉਸ ਚੁਬਾਰੇ ਦੇ ਵਿੱਚ ਜਿਹੜੀ ਟਿਨ ਵਾਲੀ ਛੱਤ ਹੈ, ਉਸ ਕਮਰੇ ਦੇ ਵਿੱਚ ਪਹੁੰਚਦਾ ਹੈ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਵੀ ਇੰਨਾ ਮਾੜੀ ਹਾਲਤ ਦੇ ਵਿੱਚ ਰਾਣੀ ਰਹਿ ਰਹੀ ਹੈ। ਕਿਸੇ ਵਕਤ ਇਹ ਸਾਡੇ ਘਰ ਦੀ ਸ਼ਾਨ ਹੋਇਆ ਕਰਦੀ ਸੀ ਅਤੇ ਵਧੀਆ ਚੰਗੀ ਸਰਦਾਰਨੀ ਬਣ ਕੇ ਸਾਰੇ ਘਰ ਦੇ ਵਿੱਚ ਇਹ ਘੁੰਮਿਆ ਕਰਦੀ ਸੀ ਅਤੇ ਵਧੀਆ ਟੌਰ ਨਾਲ ਰਹਿੰਦੀ ਸੀ। ਅੱਜ ਉਹੀ ਰਾਣੀ ਹੈ, ਲੇਕਿਨ ਹਾਲਾਤ ਉਹੀ ਨਹੀਂ ਹਨ ਅਤੇ ਹਾਲਾਤ ਜਿਹੜੇ ਹੈ ਬਦਲ ਚੁੱਕੇ ਹਨ ਅਤੇ ਉਹ ਸਮਾਂ ਵੀ ਨਹੀਂ ਰਿਹਾ ਜਿਹੜਾ ਕਿ ਮੈਂ ਹਮੇਸ਼ਾ ਤੋਂ ਭਾਲਦਾ ਸੀ। ਰਾਣੀ ਵੀ ਹੁਣ ਇੰਨੀ ਖਬਰ ਜਦੋਂ ਮਿਲਦੀ ਹੈ ਵੀ ਘਰ ਦੇ ਵਿੱਚ ਕੋਈ ਆਇਆ ਹੈ, ਪਤਾ ਨਹੀਂ ਕੌਣ ਹੈ, ਲਾਲ ਬੱਤੀ ਵਾਲਾ ਬੰਦਾ ਆਇਆ ਹੈ। ਹੁਣ ਉਹ ਇੰਨੀ ਖਬਰ ਸੁਣ ਕੇ ਜੋ ਵੀ ਉਹ ਭੀਖ ਮੰਗ ਰਹੀ ਸੀ ਉਸ ਨੂੰ ਵਿਚਾਲੇ ਛੱਡ ਕੇ ਉਹ ਭੱਜਦੀ ਹੈ ਅਤੇ ਤੁਰੰਤ ਆਪਣੇ ਘਰ ਦੇ ਵਿੱਚ ਪਹੁੰਚ ਜਾਂਦੀ ਹੈ। ਜਿਵੇਂ ਹੀ ਦੇਖਦੀ ਹੈ ਵੀ ਹਰਸ਼ ਜਿਹੜਾ ਹੈ ਉਹ ਉਸੇ ਦੇ ਟੁੱਟੇ ਜਿਹੇ ਮੰਜੇ ਦੇ ਉੱਪਰ ਬੈਠਾ ਹੈ ਜਿਸ ਤੇ ਰਾਣੀ ਜਿਹੜੀ ਹੈ ਸੋਇਆ ਕਰਦੀ ਹੈ। ਹਰਸ਼ ਬੜਾ ਹੀ ਦੁਖੀ ਹੁੰਦਾ ਹੈ ਅਤੇ ਦੇਖ ਕੇ ਹੀ ਉਸਦਾ ਮਨ ਉਦਾਸ ਹੋ ਚੁੱਕਿਆ ਸੀ। ਉਸਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਜਿਹੜੇ ਹਨ ਉਹ ਭੱਜ ਰਹੇ ਸਨ। ਰਾਣੀ ਪੁੱਛਦੀ ਹੈ, ਹਾਂਜੀ, ਤੁਸੀਂ ਮੈਨੂੰ ਕਿਉਂ ਮਿਲਣ ਆਏ ਹੋ? ਹਰਸ਼ ਜਿਹੜਾ ਅੱਗੇ ਕਹਿੰਦਾ ਹੈ ਵੀ ਮੈਂ ਤੁਹਾਨੂੰ ਉਸ ਦਿਨ ਕੁਝ ਪੁੱਛ ਰਿਹਾ ਸੀ, ਤੁਸੀਂ ਵਿਚਾਲੇ ਕਹਿੰਦੇ ਕਹਿੰਦੇ ਰੁਕ ਗਏ ਸੋ, ਮੈਥੋਂ ਇੰਤਜ਼ਾਰ ਨਹੀਂ ਹੋ ਰਿਹਾ ਵੀ ਤੁਸੀਂ ਕੀ ਕਹਿ ਰਹੇ ਸੀ। ਚਲੋ ਜੀ, ਅੱਜ ਦੱਸੋ ਤੁਸੀਂ ਕੀ ਕਹਿ ਰਹੇ ਸੀ, ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦਾ ਹਾਂ। ਹੁਣ ਰਾਣੀ ਜਿਹੜੀ ਹੈ ਉਹ ਆਪਣੀ ਗੱਲ ਨੂੰ ਅੱਗੇ ਵਧਾਉਂਦੀ ਹੈ ਅਤੇ ਕਹਿੰਦੀ ਹੈ ਵੀ ਮੈਂ ਦੁਬਾਰਾ ਤੁਹਾਡੇ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਹਾਂ, ਵੀ ਇਹ ਬੜਾ ਹੀ ਮੁਸ਼ਕਲ ਹੈ, ਬੜਾ ਅਣਸੁਣਾ ਜਿਹਾ ਲੱਗਦਾ ਹੈ ਵੀ ਤਲਾਕ ਦੇ ਬਾਅਦ ਕੋਈ ਪਤਨੀ ਕਿਵੇਂ ਆਪਣੇ ਪਤੀ ਨਾਲ ਦੁਬਾਰਾ ਰਹਿਣ ਲਈ ਤਿਆਰ ਹੋ ਸਕਦੀ ਹੈ। ਲੇਕਿਨ ਸੱਚਮੁੱਚ ਮੈਨੂੰ ਆਹੀ ਲੱਗਦਾ ਹੈ ਵੀ ਤੁਸੀਂ ਮੇਰੇ ਸੱਚੇ ਪਤੀ ਹੋ। ਮੈਨੂੰ ਬੜੇ ਆਫਰ ਆਏ, ਮੈਨੂੰ ਬੜੇ ਲੁੱਚਿਆਂ ਅਤੇ ਕਈ ਸੇਠਾਂ ਨੇ ਕਿਹਾ ਵੀ ਇੱਕ ਰਾਤ ਮੇਰੇ ਨਾਲ ਰੰਗੀਨ ਕਰ ਲੈ ਅਤੇ ਮੈਂ ਤੈਨੂੰ ਬੜੇ ਪੈਸਿਆਂ ਨਾਲ ਅਮੀਰ ਕਰ ਦਾਂਗਾ, ਕਿਉਂਕਿ ਮੈਂ ਹਜੇ ਜਵਾਨ ਹਾਂ ਅਤੇ ਮੇਰੀ ਖੂਬਸੂਰਤੀ ਤੇ ਕਈ ਜਣੇ ਡੁੱਲ ਗਏ ਸਨ। ਲੇਕਿਨ ਮੇਰਾ ਯਕੀਨ ਕਰ, ਮੈਂ ਕਿਸੇ ਨੂੰ ਵੀ ਆਪਣਾ ਜ਼ਮੀਰ ਨਹੀਂ ਵੇਚਿਆ ਅਤੇ ਮੈਂ ਅੱਜ ਤੱਕ ਬਿਲਕੁਲ ਤੇਰੇ ਤੋਂ ਬਾਅਦ ਕਿਸੇ ਨਾਲ ਵੀ ਬਿਲਕੁਲ ਕੋਈ ਵੀ ਸੰਬੰਧ ਨਹੀਂ ਰੱਖੇ ਅਤੇ ਮੈਂ ਅੱਜ ਤੱਕ ਪਵਿੱਤਰ ਹਾਂ। ਮੇਰੇ ਤੇ ਯਕੀਨ ਕਰ, ਚਾਹੇ ਤੂੰ ਕਿਤੇ ਵੀ ਪੜਤਾਲ ਕਰ ਸਕਦਾ ਹੈ, ਤੂੰ ਤਾਂ SP ਹੈ ਅਤੇ ਤੂੰ ਕਿਸੇ ਨਾਲ ਵੀ ਅਤੇ ਤੂੰ ਮਿੰਟਾਂ ਦੇ ਵਿੱਚ ਕਿਸੇ ਦੀ ਵੀ ਜਾਣਕਾਰੀ ਇਕੱਠੀ ਕਰ ਸਕਦਾ ਹੈ ਵੀ ਬੰਦਾ ਕਿਵੇਂ ਦਾ ਹੈ। ਤੂੰ ਭਾਵੇਂ ਮੇਰੇ ਬਾਰੇ ਕਿੰਨੇ ਮਰਜ਼ੀ ਪੁੱਛ ਲੈ, ਸਾਰੇ ਆਹੀ ਕਹਿਣਗੇ ਵੀ ਇਹ ਜਿਹੜੀ ਹੈ ਪਵਿੱਤਰ ਹੈ ਅਤੇ ਭਾਵੇਂ ਭੀਖ ਮੰਗਦੀ ਸੀ, ਲੇਕਿਨ ਇਸਨੇ ਆਪਣਾ ਕਰੈਕਟਰ ਨਹੀਂ ਵੇਚਿਆ। ਚਲੋ ਜੀ, ਹੁਣ ਇਹ ਗੱਲ ਸੁਣ ਕੇ ਹਰਸ਼ ਜਿਹੜਾ ਹੈ ਉਹ ਹੋਰ ਜ਼ਿਆਦਾ ਭਾਵੁਕ ਹੋ ਜਾਂਦਾ ਹੈ। ਉਹ ਕਹਿੰਦਾ ਹੈ ਵੀ ਮੈਂ ਤੈਨੂੰ ਨਾਲ ਨਹੀਂ ਲਿਜਾ ਸਕਦਾ, ਮੈਂ ਇੱਕ ਸ਼ਹਿਰ ਦਾ SP ਹਾਂ ਅਤੇ ਤੂੰ ਹੁਣ ਮੰਗਤੀ ਹੈ। ਲੋਕ ਕੀ ਕਹਿਣਗੇ ਵੀ ਐਡੇ ਵੱਡੇ ਜ਼ਿਲ੍ਹੇ ਦਾ SP, ਵੀ ਐਡੇ ਵੱਡੇ ਜ਼ਿਲ੍ਹੇ ਦਾ SP, ਉਸਦੀ ਪਤਨੀ ਜਿਹੜੀ ਹੈ ਇੰਨੇ ਸਾਲਾਂ ਤੱਕ ਇੱਕ ਸ਼ਹਿਰ ਦੇ ਵਿੱਚ ਭੀਖ ਮੰਗਦੀ ਰਹੀ, ਉਸਦੀ ਪਤਨੀ ਜਿਹੜੀ ਹੈ ਇੱਕ ਚੌਰਾਹੇ ਦੇ ਵਿੱਚ ਇੰਨੇ ਸਮੇਂ ਤੱਕ ਭੀਖ ਮੰਗਦੀ ਰਹੀ, ਹੁਣ ਉਸ ਨੂੰ ਨਾਲ ਲੈ ਗਿਆ ਹੈ ਅਤੇ ਨਾਲ ਰੱਖ ਰਿਹਾ ਹੈ। ਨਹੀਂ, ਸਮਾਜ ਮੈਨੂੰ ਕੀ ਕਵੇਗਾ? ਹੁਣ ਜਿਹੜਾ SP ਹੈ ਉਹ ਉੱਥੋਂ ਵਾਪਸ ਜਾਣ ਲੱਗਦਾ ਹੈ, ਲੇਕਿਨ ਉਸਦਾ ਮਨ ਉੱਥੋਂ ਜਾਣ ਨੂੰ ਨਹੀਂ ਕਰ ਰਿਹਾ ਸੀ। ਹੁਣ ਇੰਨੇ ਦੇ ਵਿੱਚ ਰਾਣੀ ਜਿਹੜੀ ਹੈ SP ਦੇ ਪੈਰਾਂ ਦੇ ਵਿੱਚ ਡਿੱਗ ਪੈਂਦੀ ਹੈ, ਕਹਿੰਦੀ ਹੈ ਮੈਨੂੰ ਛੱਡ ਕੇ ਨਾ ਜਾਓ, ਮੈਂ ਸਿਰਫ ਤੁਹਾਡੀ ਹਾਂ ਅਤੇ ਮੈਂ ਬੜਾ ਚਿਰ ਤੁਹਾਡੇ ਆਉਣ ਦਾ ਇੰਤਜ਼ਾਰ ਕੀਤਾ। ਮੈਨੂੰ ਰੱਬ ਤੇ ਯਕੀਨ ਸੀ, ਮੈਂ ਰੱਬ ਨੂੰ ਇੱਕੋ ਅਰਦਾਸ ਕਰਦੀ ਸੀ ਵੀ ਕਿਸੇ ਤਰ੍ਹਾਂ ਸਾਡਾ ਦੁਬਾਰਾ ਮਿਲਣ ਕਰਾ ਦਿਓ। ਮੈਂ ਤੇਰੇ ਪੁਰਾਣੇ ਘਰ ਦੇ ਵਿੱਚ ਵੀ ਗਈ ਸੀ, ਲੇਕਿਨ ਉੱਥੇ ਮੈਨੂੰ ਸਿਵਾਏ ਨਿਰਾਸ਼ਾ ਦੇ ਕੋਈ ਨਹੀਂ ਮਿਲਿਆ, ਕਿਉਂਕਿ ਸ਼ਾਇਦ ਤੂੰ SP ਬਣਨ ਤੋਂ ਬਾਅਦ ਕਿਤੇ ਹੋਰ ਰਹਿਣ ਲੱਗਿਆ ਹੋਵੇਂਗਾ। ਮੇਰੀ ਹਿੰਮਤ ਨਹੀਂ ਹੋਈ ਕਿ ਮੈਂ ਬਾਕੀ ਪੜੋਸੀਆਂ ਨੂੰ ਪੁੱਛਾਂ ਅਤੇ ਕਿਉਂਕਿ ਮੇਰਾ ਮੂੰਹ ਢੱਕਿਆ ਹੋਇਆ ਸੀ, ਮੈਂ ਉੱਥੋਂ ਚੁੱਪਚਾਪ ਵਾਪਸ ਆ ਗਈ ਅਤੇ ਕਿਸੇ ਨੂੰ ਖਬਰ ਵੀ ਨਹੀਂ ਹੋਈ ਵੀ ਮੈਂ ਉੱਥੇ ਗਈ ਸੀ। ਮੈਂ ਬੜਾ ਕੋਸ਼ਿਸ਼ ਕੀਤੀ ਵੀ ਤੈਨੂੰ ਸੰਪਰਕ ਕਰ ਸਕਾਂ, ਲੇਕਿਨ ਮੈਨੂੰ ਤੇਰਾ ਕੋਈ ਵੀ ਪਤਾ ਨਹੀਂ ਮਿਲਿਆ ਅਤੇ ਮੈਂ ਕਿਸੇ ਵੀ ਹੋਰ ਬੰਦੇ ਨੂੰ ਤੇਰੇ ਬਾਰੇ ਪੁੱਛਣਾ ਨਹੀਂ ਚਾਹੁੰਦੀ ਸੀ ਅਤੇ ਮੇਰੀ ਹਿੰਮਤ ਨਹੀਂ ਹੋਈ। ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਬਸ ਆਪਣੇ ਨਾਲ ਰੱਖ ਲੈ, ਮੇਰੀ ਇਹੀ ਤੇਰੇ ਨਾਲ ਬੇਨਤੀ ਹੈ। ਮੈਂ ਤੇਰੇ ਨਾਲ ਦੁਬਾਰਾ ਖੁਸ਼ ਰਹਾਂਗੀ, ਤੇਰੇ ਮਾਤਾ ਪਿਤਾ ਦੀ ਸੇਵਾ ਕਰਾਂਗੀ, ਤੇਰੀ ਸੇਵਾ ਕਰਾਂਗੀ, ਤੇਰੀ ਬਣ ਕੇ ਰਹਾਂਗੀ। ਅੱਜ ਤੋਂ ਬਾਅਦ ਕਿਸੇ ਦੇ ਵੀ ਆਖੇ ਲੱਗ ਕੇ ਆਪਣਾ ਘਰ ਨਹੀਂ ਪੱਟਾਂਗੀ, ਮੇਰਾ ਵਿਸ਼ਵਾਸ ਕਰ ਲੈ, ਕਿਰਪਾ ਕਰਕੇ ਮੈਨੂੰ ਆਪਣੇ ਨਾਲ ਲੈ ਜਾ, ਬਹੁਤ ਮੈਂ ਮੁਸੀਬਤ ਦੇ ਵਿੱਚ ਹਾਂ, ਜੇਕਰ ਤੂੰ ਅੱਜ ਨਾ ਲੱਗਿਆ ਤਾਂ ਮੈਂ ਹੋ ਸਕਦਾ ਹੈ ਥੋੜੇ ਸਮੇਂ ਬਾਅਦ ਮਰ ਜਾਵਾਂਗੀ। ਇੰਨੀ ਗੱਲ ਸੁਣ ਕੇ ਹਰਸ਼ ਨੂੰ ਵੀ ਤਰਸ ਆ ਜਾਂਦਾ ਹੈ, ਲੇਕਿਨ ਉਹ ਕਹਿੰਦਾ ਹੈ ਵੀ ਐਡੇ ਵੱਡਾ ਫੈਸਲਾ ਮੈਂ ਇਕੱਲਾ ਨਹੀਂ ਲੈ ਸਕਦਾ, ਮੈਨੂੰ ਆਪਣੇ ਮਾਤਾ ਪਿਤਾ ਨਾਲ ਗੱਲ ਕਰਨੀ ਹੋਵੇਗੀ। ਰਾਣੀ ਕਹਿੰਦੀ ਹੈ ਵੀ ਤੁਸੀਂ ਹੁਣੇ ਫੋਨ ਲਾ ਕੇ ਪੁੱਛ ਲਵੋ, ਮੈਨੂੰ ਪੂਰਾ ਯਕੀਨ ਹੈ ਮੇਰੇ ਸੱਸ ਸਹੁਰੇ ਮੇਰੀ ਸੇਵਾ ਤੋਂ ਖੁਸ਼ ਹਨ ਅਤੇ ਉਹ ਕਦੇ ਵੀ ਨਾ ਨਹੀਂ ਕਰਨਗੇ। ਹੁਣ ਜਿਵੇਂ ਹੀ ਹਰਸ਼ ਜਿਹੜਾ ਹੈ ਆਪਣੇ ਘਰ ਵਿੱਚ ਫੋਨ ਲਗਾਉਂਦਾ ਹੈ, ਉਸਦੀ ਮਾਤਾ ਜਿਹੜੀ ਹੈ ਗੱਲ ਕਰਦੀ ਹੈ ਅਤੇ ਜਿਵੇਂ ਹੀ ਉਹ ਸੁਣਦੀ ਹੈ ਵੀ ਰਾਣੀ ਲੱਭ ਗਈ ਹੈ, ਰਾਣੀ ਦਾ ਪਤਾ ਮਿਲ ਗਿਆ ਹੈ, ਉਹ ਤੁਰੰਤ ਬਿਨਾਂ ਕੁਝ ਸੋਚੇ ਸਮਝੇ ਕੁਝ ਵੀ ਨਹੀਂ ਪੁੱਛਦੀ, ਉਹ ਕਹਿੰਦੀ ਹੈ ਬਸ ਰਾਣੀ ਨੂੰ ਲੈ ਆ, ਮੈਂ ਜਿੰਦੇ ਜੀ ਉਸਦਾ ਮੂੰਹ ਦੁਬਾਰਾ ਦੇਖਣਾ ਚਾਹੁੰਦੀ ਸਾਂ, ਮੈਂ ਤਾਂ ਤੈਨੂੰ ਪਹਿਲਾਂ ਵੀ ਬਹੁਤ ਵਾਰ ਕਿਹਾ ਸੀ ਵੀ ਉਸ ਨੂੰ ਲੈ ਆ, ਲੇਕਿਨ ਤੂੰ ਨਹੀਂ ਮੰਨਿਆ। ਮੇਰੀ ਇੱਕ ਬੇਨਤੀ ਸੁਣ ਲੈ, ਮੇਰੇ ਮਰਨ ਤੋਂ ਪਹਿਲਾਂ ਮੈਨੂੰ ਰਾਣੀ ਦਾ ਦੁਬਾਰਾ ਮੂੰਹ ਦਿਖਾ ਦੇ, ਮੈਂ ਪੋਤਿਆਂ ਦਾ ਮੂੰਹ ਦੇਖਣਾ ਚਾਹੁੰਦੀ ਹਾਂ, ਮੈਨੂੰ ਪੋਤਿਆਂ ਦੇ ਦਰਸ਼ਨ ਕਰਾ ਦੇ, ਬਸ ਮੇਰੀ ਇਹੀ ਖਵਾਇਸ਼ ਹੈ। ਹੁਣ ਹਰਸ਼ ਇੰਨਾ ਸੁਣ ਕੇ ਹੈਰਾਨ ਰਹਿ ਜਾਂਦਾ ਹੈ ਵੀ ਘਰ ਦੇ ਤਾਂ ਮਿੰਟ ਦੇ ਵਿੱਚ ਮੰਨ ਗਏ ਹਨ, ਹੁਣ ਕੀ ਕਰੀਏ? ਫਿਰ ਉਹ ਜ਼ਿਆਦਾ ਨਹੀਂ ਸੋਚਦਾ, ਉਹ ਰਾਣੀ ਨੂੰ ਆਪਣੀ ਗਲਵੱਕੜੀ ਦੇ ਵਿੱਚ ਲੈ ਲੈਂਦਾ ਹੈ ਤੇ ਕਹਿੰਦਾ ਹੈ ਬਹੁਤ ਹੋ ਗਏ ਤੇਰੇ ਦੁੱਖ ਦੇ ਦਿਨ, ਚਲੋ ਆ ਜਾ ਆਪਾਂ ਨਾਲ ਚੱਲੀਏ, ਮੈਂ ਤੈਨੂੰ ਮਾਫ ਕਰ ਦਿੱਤਾ, ਮੈਨੂੰ ਤੇਰੇ ਤੇ ਪੂਰਾ ਭਰੋਸਾ ਹੈ ਵੀ ਦੁਬਾਰਾ ਤੂੰ ਕਦੇ ਵੀ ਕਿਸੇ ਹੋਰ ਦੇ ਆਖੇ ਲੱਗ ਕੇ ਆਪਣਾ ਘਰ ਨਹੀਂ ਪੱਟੇਂਗੀ ਅਤੇ ਤੈਨੂੰ ਸਿੱਖ ਮਿਲ ਗਈ ਹੈ, ਚੱਲ ਆ ਜਾ ਆਪਾਂ ਦੁਬਾਰਾ ਆਪਣੇ ਘਰ ਦੇ ਵਿੱਚ ਚੱਲੀਏ, ਦੁਬਾਰਾ ਘਰ ਵਸਾਈਏ, ਹੱਸਦਾ ਵਸਦਾ ਪਰਿਵਾਰ ਬਣਾਈਏ। ਰਾਣੀ ਜਿਹੜੀ ਹੈ ਉਹ ਹਰਸ਼ ਦੇ ਨਾਲ ਜਾਣ ਲਈ ਤਿਆਰ ਹੋ ਜਾਂਦੀ ਹੈ, ਆਪਣਾ ਜੋ ਵੀ ਜੁੱਲੀ ਬਿਸਤਰਾ ਹੈ ਉੱਥੇ ਹੀ ਛੱਡ ਕੇ ਹਰਸ਼ ਦੇ ਨਾਲ ਬਿਨਾਂ ਕੁਝ ਸੋਚੇ ਸਮਝੇ ਉਸਦੀ ਕਾਰ ਦੇ ਵਿੱਚ ਬੈਠ ਜਾਂਦੀ ਹੈ ਅਤੇ ਉਹ ਹਰਸ਼ ਦੇ ਘਰ ਦੇ ਵਿੱਚ ਪਹੁੰਚ ਜਾਂਦੀ ਹੈ। ਹੁਣ ਹਰਸ਼ ਦੀ ਮਾਤਾ ਬੜੀ ਖੁਸ਼ ਸੀ। ਉਹ ਆਰਤੀ ਵਾਲਾ ਥਾਲ ਲੈ ਕੇ ਉਸ ਗੇਟ ਤੇ ਇੰਤਜ਼ਾਰ ਕਰਦੀ ਹੈ, ਬਹੂ ਦਾ ਸਵਾਗਤ ਕਰਦੀ ਹੈ, ਉਸ ਤੇ ਮਾਲਾ ਪਹਿਨਾਉਂਦੀ ਹੈ ਅਤੇ ਬੜੇ ਚਾਅ ਦੇ ਨਾਲ ਤੇਲ ਚੋਂਦੀ ਹੈ ਅਤੇ ਬਹੂ ਨੂੰ ਆਪਣੀ ਗਲਵੱਕੜੀ ਦੇ ਵਿੱਚ ਲੈ ਲੈਂਦੀ ਹੈ। ਉਹ ਆਪਣੀ ਨੂੰਹ ਨੂੰ ਦੇਖ ਕੇ ਬੜੀ ਖੁਸ਼ ਸੀ ਅਤੇ ਜਲਦ ਹੀ ਉਸ ਨੂੰ ਕਹਿੰਦੀ ਹੈ ਵੀ ਮੈਨੂੰ ਬਸ ਹੁਣ ਆਪਣੇ ਪੋਤਿਆਂ ਦਾ ਮੂੰਹ ਦਿਖਾ ਦੇ। ਰੱਬ ਦਾ ਬਹੁਤ ਬਹੁਤ ਸ਼ੁਕਰਾਨਾ ਹੈ ਵੀ ਤੂੰ ਸਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਆ ਗਈ। ਮੈਨੂੰ ਰੱਬ ਤੇ ਪੂਰਾ ਭਰੋਸਾ ਸੀ ਵੀ ਰੱਬ ਇਹ ਦਿਨ ਜ਼ਰੂਰ ਦਿਖਾਵੇਗਾ। ਕਿਸੇ ਨੇ ਮੇਰੇ ਤੇ ਯਕੀਨ ਨਹੀਂ ਕੀਤਾ ਵੀ ਇੱਕ ਵਾਰ ਜੋ ਤਲਾਕ ਲੈ ਕੇ ਘਰੋਂ ਚਲੀ ਗਈ, ਉਹ ਦੁਬਾਰਾ ਥੋੜ੍ਹੀ ਆਵੇਗੀ। ਚਲੋ ਜੀ, ਰੱਬ ਨੇ ਸੁਣ ਲਈ ਹੈ, ਤੂੰ ਦੁਬਾਰਾ ਆਈ ਹੈ। ਮੈਨੂੰ ਤੇਰੇ ਤੇ ਪੂਰਾ ਭਰੋਸਾ ਹੈ ਵੀ ਤੂੰ ਇਸ ਵਾਰ ਬਿਲਕੁਲ ਚੰਗੇ ਢੰਗ ਨਾਲ ਪਹਿਲਾਂ ਵਾਂਗ ਸਾਡੇ ਨਾਲ ਰਹੇਂਗੀ। ਰਾਣੀ ਵੀ ਵਿਸ਼ਵਾਸ ਦਿਵਾਉਂਦੀ ਹੈ, ਮਾਤਾ ਜੀ, ਮੈਨੂੰ ਬਸ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ ਸਨ। ਮੈਂ ਅੱਜ ਤੋਂ ਬਾਅਦ ਤੁਹਾਡੀ ਹਾਂ, ਤੁਹਾਡੀ ਬਣ ਕੇ ਰਹਾਂਗੀ। ਚਲੋ ਜੀ, ਇੰਨਾ ਕਹਿ ਕੇ ਰਾਣੀ ਜਿਹੜੀ ਹੈ ਘਰ ਦੇ ਵਿੱਚ ਚਲੀ ਜਾਂਦੀ ਹੈ। ਅੱਜ ਤੱਕ ਵੀ ਰਾਣੀ ਜਿਹੜੀ ਹੈ ਉਸ ਘਰ ਦੇ ਵਿੱਚ ਬੜੀ ਹੱਸੀ ਖੁਸ਼ੀ ਰਹਿ ਰਹੀ ਹੈ। ਉਹਨਾਂ ਦੇ ਦੋ ਬੱਚੇ ਹਨ, ਇੱਕ ਮੁੰਡਾ ਤੇ ਕੁੜੀ। ਬੜੇ ਹਾਸੀ ਖੁਸ਼ੀ ਐਸਪੀ ਸਾਹਿਬ ਆਪਣੇ ਪਰਿਵਾਰ ਨਾਲ ਰਹਿੰਦੇ ਹਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਅਨਮੋਲ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਕੀ ਰਾਣੀ ਨੇ ਉਸ ਘਰ ਦੇ ਵਿੱਚ ਵਾਪਸ ਆਉਣ ਦਾ ਫੈਸਲਾ ਲੈ ਕੇ ਸਹੀ ਕੀਤਾ, ਜਾਂ ਫਿਰ ਐਸਪੀ ਨੂੰ ਰਾਣੀ ਨੂੰ ਦੁਬਾਰਾ ਆਪਣੇ ਘਰ ਲਿਆਉਣਾ ਚਾਹੀਦਾ ਸੀ ਜਾਂ ਨਹੀਂ, ਜਾਂ ਫਿਰ ਕਿਸੇ ਹੋਰ ਵੱਡੇ ਘਰ ਦੀ ਕੁੜੀ ਨਾਲ ਵਿਆਹ ਕਰ ਲੈਂਦੇ ਅਤੇ ਉਹਨਾਂ ਨਾਲ ਆਪਣਾ ਪਰਿਵਾਰ ਬਣਾਉਂਦੇ? ਦੱਸੋ ਜੀ ਕਮੈਂਟ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ ਵੀ ਉੱਥੇ ਕੀ ਹੋਣਾ ਚਾਹੀਦਾ ਸੀ? ਤੁਹਾਡੇ ਕਮੈਂਟ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਦੇਖਦੇ ਰਹੋ ਸਾਡਾ ਚੈਨਲ Parm Bani.